ਸਤਬੀਰ ਸਿੰਘ, ਹਲਕਾ ਕਲੇਰ ਖੁਰਦ ਜੀ। ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ।
ਕਿਹੜਾ ਪਿੰਡ?
ਪਿੰਡ ਕਲੇਰ ਖੁਰਦ ਜੀ।
ਕਿੰਨੀ ਜ਼ਮੀਨ?
ਇਹ ਸੱਤ ਕਨਾਲ ਬਾਰਾਂ ਮਰਲੇ ਸੀ ਜੀ।
ਹਾਂਜੀ।
ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਛ ਹੈਗਾ ਤੇ ਪੇਸ਼ ਕੀਤਾ।
ਉਹਨਾਂ ਦਾ ਕੀ ਨਾਂ ਨੂੰ ਆ, ਕੀ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰਾਂ ਅਣਪਛਾਤੇ, ਨਾਲ ਉਹਨਾਂ ਦਾ ਲੜਕਾ ਸੀ ਤੇ ਹੋਰ ਬੱਚੇ ਬੰਦੇ ਸੀ ਨਾਲ ਉਹਨਾਂ ਦੇ।
ਹਾਂਜੀ।
ਤੇ ਅਸੀਂ ਤੇ ਇਹੋ ਪੁੱਛਣ ਗਏ ਹਾਂ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ। ਗਰਦੌਰ ਸਾਹਿਬ ਗਏ ਸੀ ਨਾਲ, ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਹਾਂ। ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ। ਬਾਅਦ ਚ ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ ਫਿਰ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜੇ, ਟਰੱਕ ਦੇ ਸਾਈਡ ਤੇ ਹੋ ਕੇ ਜੀ ਆਪਾਂ ਤੇ ਆਪਣੀ ਜਾਨ ਬਚਾ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਸਰਕਾਰੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਗਏ ਜੀ, ਉਹਨਾਂ ਨੇ ਉਲਟਾ ਜੀ ਗਲਤ ਕੀਤੇ ਫਾਇਰ। ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਬੰਦ ਕਰਨੀ ਚਾਹੀਦੀ ਆ ਜੀ।
ਤੇ ਅਹ, ਬਿਨਾਂ ਕੰਮ ਤੋਂ ਹੀ ਵਾਪਸ ਆ ਗਏ ਬੰਦੇ ਫਿਰ?
ਨਹੀਂ ਜੀ, ਅਜੇ ਗਏ ਆ, ਹੁਣ ਦੇਖੋ ਕੀ ਕਰਦੇ। ਆਪਾਂ ਤਾਂ ਇੱਥੇ ਖੜੇ ਆ ਜੀ। ਹੁਣ ਵਾ- ਉਹਨਾਂ ਨੂੰ ਰੋਕ ਦਿੱਤਾ ਫਿਲਹਾਲ ਵੀ ਤੁਸੀਂ ਰੁਕੋ ਅਜੇ ਕਾਰਵਾਈ।
ਕਿਹੜਾ ਕਿਹੜਾ ਅਧਿਕਾਰੀ ਤੁਹਾਡੇ ਨਾਲ ਆਇਆ ਜੀ?
ਮੇਰੇ ਨਾਲ ਜੀ ਗਰਦੌਰ ਸਾਹਿਬ ਲਖਵਿੰਦਰ ਸਿੰਘ ਆਏ ਤੇ ਨਾਇਬ ਤਹਿਸੀਲਦਾਰ ਆਏ ਜੀ ਤੇ ਪੁਲਿਸ ਪੁਲਿਸ ਦੇ ਮੁਲਾਜ਼ਮ ਆਏ ਜੀ ਚਾਰ ਜੀ।
ਹਾਂਜੀ। ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਆ ਜੀ?
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਗਏ ਆ ਜੀ।
ਉਹ ਫਾਇਰ।
ਕਾਨੂੰਗੋ ਜੀ, ਸ- ਨੌਸ਼ਹਿਰਾ ਮੱਝਾ ਸਿੰਘ, ਤੇ ਇਸ ਵੇਲੇ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਖੜੇ ਹਾਂ ਤੇ ਮਾਨਯੋਗ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਕਬਜ਼ਾ ਸੀ ਉਹ ਫਸਲ ਅਹ, ਦਵਾਉਣਾ ਸੀ ਜ਼ਮੀਨ ਦਾ, ਸੱਤ ਕਨਾਲ ਬਾਰਾਂ ਮਰਲੇ।
ਕਿੰਨੀ ਫਸਲ ਸੀ? ਹਾਂਜੀ।
ਤੇ ਹਾਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ। ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਅਸੀਂ ਵਾਪਸ ਚਲੇ ਜਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਰਿਵਾਰ ਤੇ ਉਹਨਾਂ ਨੇ ਫਾਇਰਿੰਗ ਕਰ
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ ਤਿੰਨ ਚਾਰ ਰੌਂਡ ਨਿਕਲੇ ਆ ਫਾਇਰ।
ਤੇ ਅ, ਅ,
ਤੇ ਇਹ ਇਹ ਥੋੜਾ ਜਿਹਾ ਅਮ, ਅੱਗੇ ਅਸੀਂ ਫਿਰ ਇਹਨਾਂ ਭੱਜ ਗਏ, ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਅਸੀਂ ਮੈਂ ਇਹੀ ਮੰਗ ਕਰਦੇ ਹਾਂ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤੀ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ ਤੇ ਕਾ- ਅਮ, ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ
ਆਹ ਬੰਦ ਹੀ।
ਇੱਧਰ
ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।
ਆ ਕੰਮ ਰੁਕਿਆ ਪਿਆ ਜੀ ਇਹ ਕਿਸ ਤਰ੍ਹਾਂ?
ਫਿਲਹਾਲ ਅਸੀਂ ਤੇ ਖੜੇ ਹਾਂ ਪਾਸੇ ਜੀ, ਅਸੀਂ ਰੁਕਿਆ ਆਪਣੇ ਨੂੰ।
ਪੁਲਿਸ ਦੀ ਮੌਜੂਦਗੀ 'ਚ ਗੋਲੀ ਚੱਲੀ ਹੈ ਜੀ?
ਇਹ ਪੁ- ਪੁਲਿਸ ਦੀ ਮੌਜੂਦਗੀ ਚੱਲੀ।
ਕਿਹੜੇ ਹਲਕੇ ਨੂੰ, ਕਿਹੜੇ ਥਾਣੇ ਨੂੰ ਪੈਂਦਾ ਇਹ?
ਇਹ ਹਲਕਾ ਜੀ, ਇਹ ਐਸਐਚਓ ਥਾਣਾ ਸੇਖਵਾਂ ਤੇ ਪੁਲਿਸ ਚੌਂਕੀ ਜਿਹੜੀ ਨੌਸ਼ਹਿਰਾ ਮੱਝਾ
ਐਸਐਸਪੀ ਬਟਾਲਾ ਲੱਗਦੇ ਆ ਜੀ?
ਪਟਿਆਲਾ ਸੀ ਜੀ ਬਟਾਲਾ।
ਕੀ ਮੰਗ ਕਰਦੇ ਹੋ?
ਬਸ ਅਸੀਂ ਇਹੀ ਕਹਿੰਦੇ ਹਾਂ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਿਹਦੇ ਨਾਂ ਦੀ ਜਗ੍ਹਾ ਸੀ ਜਿਹੜਾ ਤੁਸੀਂ ਸਟੇ ਮਿਲ, ਕਿਹਦੇ ਨਾਂ ਦੇ ਕੋਰਟ ਨੇ ਆਰਡਰ ਕੀਤੀ, ਜਿਹਨੂੰ ਜਿਹਨੇ ਕਬਜ਼ਾ ਕਰਨਾ ਸੀ?
ਇੱਕ ਮਿੰਟ, ਕਰਨੈਲ ਸਿੰਘ ਵਗੈਰਾ ਜੀ।
ਕਰਨੈਲ।
ਫੇਰ ਗੋਲੀ ਚੱਲੀ ਜੇ।
ਕਿਤਾਬ ਕਰਨੈਲ ਸਿੰਘ ਦੇ ਨਾਂ ਦੇ ਕੇਸ ਆ। ਕਰਨੈਲ ਸਿੰਘ ਦਾ ਹੀ ਕਬਜ਼ਾ ਸੀਗਾ। ਕਰਨੈਲ ਸਿੰਘ ਹੀ ਹੈ ਨਾ? ਕਰਨੈਲ ਸਿੰਘ
ਪੁੱਤਰ
ਬੁੱਧ ਸਿੰਘ।
ਵਾਸੀ ਕਲੇਰ ਕਲਾਂ।
ਕਲੇਰ ਕਲਾਂ।
ਤੁਸੀਂ ਕੀ ਲੱਗਦੇ ਉਹਨਾਂ?
ਚੌਂਕੀ ਇੰਚਾਰਜ ਨੌਸ਼ਹਿਰਾ ਨੌਸ਼ਹਿਰਾ ਮੱਝਾ ਸਿੰਘ।
ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸੈਸ਼ਨ ਕੋਰਟ ਦਾ ਹੁਕਮ ਸੀ ਤੇ ਪਟਵਾਰੀ ਸਾਹਿਬ ਤੇ ਗਰਦੌਰ ਤੇ ਨਾਇਬ ਸਾਹਿਬ ਆਏ ਸੀ ਕਬਜ਼ਾ ਕਰਾਉਣ ਲਈ, ਤੇ ਦੂਜੀ ਤੇ ਰਣਜੀਤ ਸਿੰਘ ਆ, ਉਹਨਾਂ ਨੇ ਕਿ ਕਬਜ਼ਾ ਨਹੀਂ ਹੋਣਾ
ਹਾਂਜੀ।
ਆਹ ਬੰਦੀ।
ਤੇ ਉਲਟਾ ਮੁਲਾਜ਼ਮਾਂ ਨੂੰ ਗਾਲ ਮੰਦ।
ਕੋਈ ਫਾਇਰ ਫੁਰ ਵੀ ਹੋਇਆ ਜੀ?
ਇਹ ਤਫਤੀਸ਼ ਕਰਦੇ ਜੀ।
ਤਫਤੀਸ਼ ਕਰਦੇ।
ਹਾਂ, ਤਫਤੀਸ਼ ਦਾ ਵਿਸ਼ਾ।
ਹੋਈ ਸੀ ਸਰ, ਸੱਤ ਕਨਾਲਾਂ ਬਾਰਾਂ ਮਰਲੇ ਪੈਲੀ ਸੀ। ਅੱਜ ਨਾਇਬ ਤਹਿਸੀਲਦਾਰ ਸਾਹਿਬ, ਗਰਦੌਰ ਸਾਹਿਬ, ਪਟਵਾਰੀ ਸਾਹਿਬ ਆਏ ਸੀ ਇੱਥੇ ਤੇ ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਉਹ ਵੀ ਫੋਰਸ ਆਈ ਸੀ।
ਕਿਹੜੇ ਪਿੰਡ ਦੀ ਜ਼ਮੀਨ ਹੈ?
ਜ਼ਮੀਨ ਕਲੇਰ ਖੁਰਦ ਦੀ ਤੇ ਕਲੇਰ ਕਲਾਂ ਵਾਲਿਆਂ ਲਈ ਹੈ ਜੀ। ਤੇ ਅਸੀਂ ਅੱਜ ਕਰਨਾ ਹੈ ਤੇ ਉਹਨਾਂ ਨੇ ਦੂਜੀ ਪਾਰਟੀ ਨੇ ਰਫਲ ਕੱਢ ਕੇ ਤੇ ਫਾਇਰਿੰਗ ਕੀਤੀ ਹੈ ਜੀ, ਤੇ ਮਾਲ ਮਹਿਕਮੇ ਤੇ ਵੀ ਕੀਤੀ ਆ ਤੇ ਸਾਡੇ ਬੰਦਿਆਂ ਤੇ ਵੀ ਕੀਤੀ ਹੈ। ਮੰਗ ਅਸੀਂ ਕਰਦੇ ਹਾਂ ਜੀ ਇਨਸਾਫ ਮਿਲਣਾ ਚਾਹੀਦਾ ਹੈ, ਸਾਡੀ ਕਾਰਵਾਈ ਹੋਣੀ ਚਾਹੀਦੀ ਆ। ਦੇਖੋ, ਅਸੀਂ ਆਪਣੀ ਜਾਇਦਾਦ ਜਿਹੜੀ ਲਈ ਆ ਕੋਰਟ ਰਾਹੀਂ, ਉਹ ਅਸੀਂ ਕਬਜ਼ਾ ਕਰਨ ਆਏ ਆ ਜੀ। ਤੇ ਹਾਂਜੀ ਸਰ, ਇਹ ਮਾਨਯੋਗ ਅਦਾਲਤ ਵੱਲੋਂ ਇਹ ਆਰਡਰ ਆਏ ਸੀ ਜੀ, ਤੇ ਆਰਡਰ ਆਉਣ ਤੇ ਸਾਰੇ ਅਫਸਰ ਆਏ ਸੀ, ਕਾਨੂੰਨ ਆਇਆ ਜੀ, ਤੇ ਇਹਨਾਂ ਕਾਨੂੰਨ ਦੇ ਉੱਤੇ ਵੀ ਗੋਲੀ ਚਲਾਈ ਹੈ। ਤੇ ਜੇ ਕਾਨੂੰਨ ਦੇ ਉੱਤੇ ਗੋਲੀ ਚਲਾ ਸਕਦੇ ਅਫਸਰਾਂ ਤੇ, ਤੇ ਇਹ ਦੱਸੋ ਅਸੀਂ ਕਿੰਨਾ ਚੋਂ ਆ ਜੀ? ਅਸੀਂ ਤੇ ਆਮ ਬੰਦੇ ਹਾਂ, ਤੇ ਇਹ ਅਸੀਂ ਕੀ ਕਰ ਸਕਦੇ ਹਾਂ? ਸਾਨੂੰ ਇਨਸਾਫ਼।